Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਬਹੁਤ ਸ਼ੌਕਿੰਗ ਚੀਜ਼ਾਂ ਜਿੱਥੇ ਕਿ ਪ੍ਰੀਡਿਕਸ਼ਨ ਔਰ ਦੋ ਹਜ਼ਾਰ ਪੱਚੀ ਤੇ ਕਾਫੀ ਇਹ ਸਾਲਾਂ ਨੂੰ ਲੈ ਕੇ ਜਿਹੜਾ ਹੈ ਮਨਾਂ ਦੇ ਵਿੱਚ ਗੱਲਾਂ ਬਾਤਾਂ ਜਿਹੜੀਆਂ ਨੇ ਲਗਾਤਾਰ ਚੱਲ ਰਹੀਆਂ ਨੇ। ਕਿਹੋ ਜਿਹਾ ਹੋਵੇਗਾ ਸਾਲ ਦੋ ਹਜ਼ਾਰ ਪੱਚੀ, ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੁਨੀਆ ਭਰ ਦੇ ਵਿੱਚ ਲੋਕ ਨਵੇਂ ਸਾਲ ਦਾ ਜਸ਼ਨ ਮਨਾ ਰਹੇ ਨੇ, ਪਰ ਬਹੁਤ ਲੋਕ ਜਿਹੜੇ ਨੇ ਉਹ ਜਾਣਨਾ ਚਾਹੁੰਦੇ ਨੇ ਕਿ ਨਵਾਂ ਸਾਲ ਕਿਵੇਂ ਦਾ ਰਹੂਗਾ, ਦੇਸ਼ ਅਤੇ ਦੁਨੀਆ ਦਾ ਕੀ ਹੋਵੇਗਾ। ਇਸ ਸੰਬੰਧੀ ਦੋ ਹਜ਼ਾਰ ਪੱਚੀ ਦੀ ਜੇ ਆਪਾਂ ਗੱਲ ਕਰੀਏ ਤਾਂ ਧਰਤੀ ਤੇ ਤਬਾਹੀ ਦੀ ਸੰਭਾਵਨਾ ਪ੍ਰਗਟਾਈ ਜਾ ਸਕਦੀ ਹੈ। ਹਾਲਾਂਕਿ ਵਿਗਿਆਨੀਆਂ ਨੇ ਵੀ ਇਹ ਗੱਲ ਤੈਅ ਕੀਤੀ ਹੈ ਕਿ ਕੁਝ ਆਸਾਰ ਨੇ ਤੇ ਪਰ ਇੱਕ ਅਜਿਹੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਕੁਝ ਵਿਅਕਤੀ ਜਿਨ੍ਹਾਂ ਨੇ ਕੋਈ ਭਵਿੱਖਬਾਣੀਆਂ ਕੀਤੀਆਂ ਨੇ, ਉਹ ਕੁਝ ਸੱਚ ਸਾਬਤ ਹੋਈਆਂ ਨੇ ਤੇ ਕੁਝ ਸੱਚ ਸਾਬਤ ਹੋ ਸਕਦੀਆਂ ਨੇ, ਇਹ ਕਿਆਸ ਰਾਈਆਂ ਨੇ। ਸਾਧ ਸੰਗਤ, ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਰੋਨਾ ਵਰਗੀ ਮਹਾਮਾਰੀ ਆਉਣ ਵਾਲੀ ਹੈ, ਪਹਿਲਾਂ ਕਿਹਾ ਸੀ ਨਾ, ਪਰ ਉਹ ਲੇਟ ਆਈ, ਜਿਸ ਵਿੱਚ ਲੱਖਾਂ ਲੋਕ ਮਾਰੇ ਜਾਣਗੇ। ਹੁਣ ਕਿਸੇ ਵਿਅਕਤੀ ਨੇ ਦੋ ਹਜ਼ਾਰ ਪੱਚੀ ਲਈ ਭਵਿੱਖਬਾਣੀ ਕੀਤੀ, ਤੁਸੀਂ ਵੀ ਹੈਰਾਨ ਹੋਵੋਗੇ। ਨਿਕੋਲਸ ਔਜ਼ਲਾ ਇੱਕ ਨੌਜਵਾਨ ਹੈ ਅਠੱਤੀ ਸਾਲਾਂ ਦਾ, ਜਿਹਨੇ ਇਹ ਭਵਿੱਖਬਾਣੀ ਕੀਤੀ ਹੈ। ਪਹਿਲਾਂ ਬਾਬਾ ਵੇਂਗਾ, ਉਹਨਾਂ ਨੇ ਭਵਿੱਖਬਾਣੀਆਂ ਕੀਤੀਆਂ ਨੇ। ਮਿਰਰ ਦੀ ਰਿਪੋਰਟ ਦੇ ਮੁਤਾਬਕ ਲੰਡਨ ਦੇ ਹਿਪਨੋਥੈਰੇਪਿਸਟ ਨਿਕੋਲਸ ਔਜ਼ਲਾ ਨੇ ਦੁਨੀਆ ਨੂੰ ਲੈ ਕੇ ਖਤਰਨਾਕ ਭਵਿੱਖਬਾਣੀਆਂ ਕਰ ਦਿੱਤੀਆਂ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਤੀਜਾ ਵਿਸ਼ਵ ਯੁੱਧ ਤੈਅ ਹੈ। ਲੋਕ ਧਰਮ ਅਤੇ ਰਾਸ਼ਟਰਵਾਦ ਦੇ ਨਾਂ ਤੇ ਇੱਕ ਦੂਜੇ ਦਾ ਗਲਾ ਵੱਢਦੇ ਨਜ਼ਰ ਆਉਣਗੇ, ਸਿਆਸੀ ਕਤਲ ਹੋਣਗੇ, ਬੁਰਾਈ ਅਤੇ ਹਿੰਸਾ ਇਸ ਧਰਤੀ ਨੂੰ ਬੰਦੀ ਬਣਾ ਲਵੇਗੀ। ਤੇ ਹਾਲਾਂਕਿ ਇਹ ਵੀ ਕਿਹਾ ਗਿਆ ਕਿ ਨਵੇਂ ਸਾਲ ਵਿੱਚ ਲੈਬ ਦੇ ਵਿੱਚ ਅੰਗਾਂ ਦਾ ਨਿਰਮਾਣ ਕੀਤਾ ਜਾਵੇਗਾ, ਬਹੁਤ ਜ਼ਿਆਦਾ ਮੀਂਹ ਪੈਣਗੇ ਤੇ ਹੜ੍ਹ ਵੀ ਆਉਣਗੇ, ਇਸ ਕਾਰਨ ਲੱਖਾਂ ਘਰਾਂ ਦਾ ਨੁਕਸਾਨ ਵੀ ਹੋਵੇਗਾ। ਸਾਧ ਸੰਗਤ, ਲੱਖਾਂ ਲੋਕ ਘਰੋਂ ਬੇਘਰ ਹੋ ਜਾਣਗੇ। ਸਮੁੰਦਰ ਦਾ ਪੱਧਰ ਤੇਜ਼ੀ ਨਾਲ ਵਧੇਗਾ, ਜਿਸ ਕਾਰਨ ਕਈ ਸ਼ਹਿਰ ਡੁੱਬ ਜਾਣਗੇ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੂੰ ਸਿਆਸੀ ਪਤਨ ਦਾ ਸਾਹਮਣਾ ਕਰਨਾ ਪਏਗਾ। ਸੰਸਾਰ ਦੇ ਵਿੱਚ ਮਹਿੰਗਾਈ ਜਿਹੜੀ ਹੈ ਇੰਨੀ ਵਧੇਗੀ। ਬ੍ਰਿਟੇਨ ਤੇ ਪ੍ਰਿੰਸ ਵਿਲੀਅਮ ਅਤੇ ਹੈਰੀ ਵਿਚਾਲੇ ਸੁਲ੍ਹਾ ਵੀ ਹੋ ਸਕਦੀ ਹੈ, ਇਹ ਵੀ ਕਿਹਾ ਜਾਂਦਾ ਹੈ। ਤੇ ਸਾਧ ਸੰਗਤ, ਭਵਿੱਖਬਾਣੀਆਂ ਜੋ ਕੀਤੀਆਂ ਉਹ ਸੱਚ ਸਾਬਤ ਹੋਈਆਂ। ਤੇ ਹੁਣ ਜੇ ਆਪਾਂ ਗੱਲ ਕਰੀਏ ਵੱਡੇ ਅੰਦੋਲਨਾਂ ਵਿੱਚੋਂ ਇੱਕ Black Lives Matter, Donald Trump ਦੀ ਜਿੱਤ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਵਾਧਾ, Notre Dame tower, Covid robot army ਬਾਰੇ ਸਹੀ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਨੇ।
ਤੇ ਹਾਲਾਂਕਿ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਚਰਚਾ ਦੇ ਵਿੱਚ ਨੇ। ਅੱਜ ਪੂਰੀ ਦੁਨੀਆ ਦੇ ਵਿੱਚ ਲੜਾਈ ਝਗੜਾ ਹੈ, ਪੂਰੇ ਸੰਸਾਰ ਦੇ ਵਿੱਚ ਵਿਸ਼ਵ ਯੁੱਧ ਵਰਗੇ ਜਿਹੜੇ ਨੇ ਆਸਾਰ ਬਣੇ ਪਏ ਨੇ। ਦੋ ਹਜ਼ਾਰ ਪੱਚੀ, ਛੱਬੀ, ਸਤਾਈ ਤੇ ਅਠਾਈ ਇਹ ਐਸੇ ਸਾਲ ਨੇ ਜਿਨ੍ਹਾਂ ਬਾਰੇ ਬੰਦਗੀ ਵਾਲੇ ਮਹਾਂਪੁਰਖਾਂ ਨੇ ਵੀ ਪਹਿਲਾਂ ਗੱਲਬਾਤ ਕਰ ਦਿੱਤੀ ਸੀ। ਸਾਧ ਸੰਗਤ, ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ, ਜਿਨ੍ਹਾਂ ਬਾਰੇ ਤੁਸੀਂ ਸੁਣਿਆ ਹੋਵੇਗਾ, ਉਹਨਾਂ ਨੇ ਕਿਹਾ ਸੀ ਕਿ ਭਾਈ ਇਹ ਗੱਲ ਯਾਦ ਰੱਖਿਓ ਕਿ ਦੋ ਹਜ਼ਾਰ ਪੱਚੀ, ਦੋ ਹਜ਼ਾਰ ਦਸ ਦੀ ਉਹਨਾਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜੇ ਨਹੀਂ ਸੁਣੀ ਤਾਂ ਤੁਸੀਂ ਜ਼ਰੂਰ ਸੁਣਿਓ। ਸਾਧ ਸੰਗਤ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਕੁਝ ਜਿਹੜਾ ਹੈ ਸਾਨੂੰ ਦੇਖਣਾ ਪਏਗਾ, ਵਿਨਾਸ਼ ਹੋਏਗਾ, ਮਨੁੱਖਤਾ ਦਾ ਵਿਨਾਸ਼ ਬਹੁਤ ਹੋਏਗਾ। ਦੋ ਹਜ਼ਾਰ ਪੱਚੀ ਦੇ ਵਿੱਚ ਤੀਸਰਾ ਵਿਸ਼ਵ ਯੁੱਧ ਵੀ ਸ਼ੁਰੂ ਹੋਣ ਜਾ ਰਿਹਾ, ਦੁਨੀਆ ਜਿਸ ਦੇ ਨਾਲ ਤਬਾਹ ਹੋ ਜਾਏਗੀ। ਤੇ ਜਿਸ ਦੇ ਵਿੱਚ ਇਹ ਵੀ ਕਿਹਾ ਸੀ ਕਿ ਸੀਰੀਆ ਦੇ ਪਤਨ ਤੋਂ ਬਾਅਦ ਪੂਰਬ ਅਤੇ ਪੱਛਮ ਵਿਚਕਾਰ ਜੰਗ ਸ਼ੁਰੂ ਹੋਣ ਜਾ ਰਹੀ ਹੈ ਤੇ ਮਨੁੱਖ ਬਾਹਰੀ ਦੁਨੀਆ ਦੇ ਲੋਕਾਂ ਨਾਲ ਸੰਚਾਰ ਕਰਨ ਦੇ ਵਿੱਚ ਸਫਲ ਹੋ ਸਕਦਾ ਹੈ। ਤੇ ਬਹੁਤ ਵੱਡੀਆਂ ਭਵਿੱਖਬਾਣੀਆਂ ਹੋਈਆਂ ਨੇ। ਸਾਧ ਸੰਗਤ, ਇਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਜਿਹੜੇ ਗੁਰੂ ਨਾਲ ਜੁੜ ਜਾਣਗੇ, ਜਿਹੜੇ ਪਾਤਸ਼ਾਹ ਨਾਲ ਜੁੜ ਜਾਣਗੇ, ਜਿਹੜੇ ਰੱਬ ਦਾ ਨਾਮ ਲੈਣਗੇ ਉਹ ਬਚਣਗੇ, ਬਾਕੀ ਸਾਰੇ ਇਸ ਦੇ ਚਪੇਟ ਦੇ ਵਿੱਚ ਆਉਣਗੇ ਤੇ ਬਾਕੀ ਸਾਰਿਆਂ ਲਈ ਇਹ ਬਹੁਤ ਸਾਲ ਜਿਹੜਾ ਹੈ ਚੁਣੌਤੀ ਭਰਿਆ ਹੋਏਗਾ। ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਆਇਆ, ਉਹਦੇ ਵਿੱਚ ਸੁਖੀ ਕੌਣ ਰਹੇ? ਜਿਹੜੇ ਗੁਰੂ ਨਾਲ ਜੁੜ ਕੇ ਰਹੇ, ਸਤਿਗੁਰ ਸੱਚੇ ਪਾਤਸ਼ਾਹ ਦੇ ਭਾਣੇ ਵਿੱਚ ਰਹੇ। ਤੇ ਜਿਹੜਾ ਨੇ ਜਿਨ੍ਹਾਂ ਨੇ ਕਰੋਨਾ ਮਹਾਮਾਰੀ ਦੀ ਲਪੇਟ ਵਿੱਚ ਆਏ ਤੇ ਸਾਧ ਸੰਗਤ ਬਹੁਤਿਆਂ ਦੀਆਂ ਤੇ ਮੌਤਾਂ ਕਰੋਨਾ ਦੀ ਲਪੇਟ ਵਿੱਚ ਹੀ ਕੀਤੀਆਂ ਗਈਆਂ। ਚਲੋ ਖੈਰ, ਇਹ ਅਲੱਗ ਵਿਸ਼ਾ ਹੈ, ਪਰ ਐਸੀ ਸਥਿਤੀ ਦਾ ਸਾਹਮਣਾ ਸਾਨੂੰ ਕਰਨਾ ਪੈ ਸਕਦਾ। ਉਦਾਹਰਨ ਸਾਡੇ ਕੋਲੇ ਕਰੋਨਾ ਕਾਲ ਹੈ। ਸਾਧ ਸੰਗਤ, ਇਸ ਵਿਸ਼ੇ ਨੂੰ ਸਮਝਣਾ ਪਏਗਾ ਕਿ ਕੁਝ ਕੀਤੀਆਂ ਹੋਈਆਂ ਸਾਡੀਆਂ ਅਰਦਾਸਾਂ ਸਰਬੱਤ ਦੇ ਭਲੇ ਦੇ ਦੇ ਲਈ ਸਾਧ ਸੰਗਤ ਹੋ ਸਕਦਾ ਉਹ ਸਮਾਂ ਟਲ ਵੀ ਸਕਦਾ, ਨਹੀਂ ਫਿਰ ਵਿਨਾਸ਼ ਦਾ ਸਮਾਂ ਤੇ ਬਿਲਕੁਲ ਤੈਅ ਹੀ ਹੈ। ਇਹ ਸਾਨੂੰ ਸਮਝਣਾ ਪਏਗਾ। ਅਰਦਾਸਾਂ ਕਰੀਏ ਸਰਬੱਤ ਦੇ ਭਲੇ ਲਈ, ਗੁਰੂ ਅੱਗੇ ਅਰਦਾਸ ਕਰੀਏ, ਹੋ ਸਕਦਾ ਮਿਹਰ ਮੱਥੇ ਪੈ ਜਾਏ ਤੇ ਸਤਿਗੁਰੂ ਇਹ ਸਮਾਂ ਟਾਲ ਦੇ। ਵਾਹਿਗੁਰੂ ਜੀ ਕਾ ਖਾਲਸਾ।